ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ, ਅੱਜ ਆਪਾਂ ਕਰਾਂਗੇ ਮੱਧਕਾਲੀਨ ਹਿਸਟਰੀ ਭਾਰਤ ਦੀ। ਇਸ ਤੋਂ ਪਹਿਲਾਂ ਵੀ ਆਪਾਂ ਇੱਕ ਕਲਾਸ ਲਗਾ ਚੁੱਕੇ ਹਾਂ। ਜਿਨ੍ਹਾਂ ਨੇ ਵੀ ਉਹ ਕਲਾਸ ਨਹੀਂ ਅਟੈਂਡ ਕੀਤੀ, ਉਹ ਕਲਾਸ ਜ਼ਰੂਰ ਦੇਖ ਲੈਣਾ। ਤੇ ਇੱਕ ਗੱਲ ਹੋਰ, ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਇੱਕ ਗੱਲ ਹੋਰ, ਜਿੰਨੇ ਵੀ ਐਮਸੀਕਿਊ ਨੇ, ਇਹ ਇਹ ਪੰਜਾਬ ਦੇ ਹੋਵੇ ਜਾਂ ਫਿਰ ਸੈਂਟਰ ਲੈਵਲ ਦਾ ਕੋਈ ਵੀ ਵਨ ਡੇ ਐਗਜ਼ਾਮ ਹੋਵੇ, ਹਰ ਐਗਜ਼ਾਮ ਲਈ ਇਹ ਬੈਨੀਫਿਟ ਰਹੂਗੀ। ਠੀਕ ਹੈ ਜੀ, ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਣਾ ਕੁਐਸਚਨ ਹੈ, ਸੈਦ ਵੰਸ਼ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਆਪਸ਼ਨ ਹੈ ਨਸੀਰੁੱਦੀਨ ਮਹਿਮੂਦ, ਨਾਦਰ ਸ਼ਾਹ, ਬਾਬਰ ਜਾਂ ਫਿਰ ਖਿੰਜਰ ਖਾਂ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਖਿੰਜਰ ਖਾਂ ਨੇ ਸੈਦ ਵੰਸ਼ ਦੀ ਸਥਾਪਨਾ ਕੀਤੀ ਸੀ। ਕਦੋਂ ਕੀਤੀ ਸੀ ਬਈ? ਇਹ ਚੌਦਾਂ ਸੌ ਚੌਦਾਂ ਈਸਵੀ ਨੂੰ ਕੀਤੀ ਗਈ ਸੀ। ਤੇ ਇਸ ਨੇ ਕਿਹਨੂੰ ਮਾਰਿਆ ਸੀ? ਇਹਨੇ ਜਿਹੜਾ ਆਪਣਾ ਤੁਗਲਕ ਵੰਸ਼ ਦਾ ਆਖਰੀ ਸ਼ਾਸਕ ਸੀ ਨਸੀਰੁੱਦੀਨ ਮਹਿਮੂਦ, ਉਹਨੂੰ ਮਾਰ ਕੇ ਖਿੰਜਰ ਖਾਂ ਨੇ ਸੈਦ ਵੰਸ਼ ਦੀ ਸਥਾਪਨਾ ਕੀਤੀ ਸੀ। ਅਗਲਾ ਕੁਐਸਚਨ ਹੈ ਜੀ, ਤਾਰੀਖ ਏ ਫਿਰੋਜ਼ਸ਼ਾਹੀ ਪੁਸਤਕ ਕਿਸ ਦੁਆਰਾ ਲਿਖੀ ਗਈ ਹੈ? ਆਪਸ਼ਨ ਹੈ ਮੈਗਸਥਨੀਜ, ਅਲਬਰੂਨੀ, ਵਰਨੀ ਜਾਂ ਅਬੁਲ ਫਜ਼ਲ। ਤਾਂ ਆਪਣਾ ਇਹਦਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ਵਰਨੀ ਦੁਆਰਾ ਇਹ ਲਿਖੀ ਗਈ ਸੀ ਤਾਰੀਖ ਏ ਫਿਰੋਜ਼ਸ਼ਾਹੀ, ਤੇ ਇਹ ਫਿਰੋਜ਼ ਸ਼ਾਹ ਤੁਗਲਕ ਦੇ ਦਰਬਾਰ ਵਿੱਚ ਰਹਿੰਦੇ ਸਨ। ਨੈਕਸਟ, ਕੋਟਲਾ ਕਿਲਾ ਕਿਸ ਨੇ ਬਣਾਇਆ ਅਤੇ ਕਦੋਂ ਬਣਾਇਆ ਗਿਆ ਸੀ? ਆਪਸ਼ਨ ਹੈ ਗਿਆਸੁਦੀਨ ਤੁਗਲਕ ਨੇ ਤੇਰਾਂ ਸੌ ਵੀਹ ਵਿੱਚ, ਮੁਹੰਮਦ ਬਿਨ ਤੁਗਲਕ ਨੇ ਤੇਰਾਂ ਸੌ ਪੰਤਾਲੀ ਵਿੱਚ, ਫਿਰੋਜ਼ ਸ਼ਾਹ ਤੁਗਲਕ ਨੇ ਤੇਰਾਂ ਸੌ ਚੁਰੰਜਾ ਵਿੱਚ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹੈ ਜਿਨੇ ਇਹ ਕਿਲਾ ਬਣਾਇਆ ਹੈ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਫਿਰੋਜ਼ ਸ਼ਾਹ ਤੁਗਲਕ ਨੇ ਇਹ ਬਣਵਾਇਆ ਸੀ ਤੇਰਾਂ ਸੌ ਚੁਰੰਜਾ ਈਸਵੀ ਵਿੱਚ। ਤੇ ਇੱਕ ਗੱਲ ਹੋਰ, ਇਹ ਦਿੱਲੀ ਵਿੱਚ ਹੈ, ਇਹ ਯਮੁਨਾ ਨਦੀ ਦੇ ਕਿਨਾਰੇ ਬਣਿਆ ਹੋਇਆ ਕਿਲਾ ਹੈ। ਹਾਂਜੀ, ਨੈਕਸਟ, ਫਿਰੋਜ਼ ਸ਼ਾਹ ਤੁਗਲਕ ਦੁਆਰਾ ਲਗਾਇਆ ਗਿਆ ਹੱਕ ਏ ਸ਼ਰਬ ਨਾਮ ਦਾ ਟੈਕਸ ਕਿਸ ਤੇ ਲੱਗਦਾ ਸੀ? ਆਪਸ਼ਨ ਹੈ ਫਸਲ ਤੇ, ਸਿੰਚਾਈ ਟੈਕਸ, ਆਮਦਨ ਟੈਕਸ ਜਾਂ ਫਿਰ ਭੂਮੀ ਟੈਕਸ। ਤਾਂ ਇਹਦਾ ਸਹੀ ਉੱਤਰ ਹੋ ਜਾਊ ਜੀ ਆਪਣਾ ਆਪਸ਼ਨ ਬੀ, ਇਹ ਇੱਕ ਤਰ੍ਹਾਂ ਦਾ ਸਿੰਚਾਈ ਟੈਕਸ ਸੀ ਜੋ ਕਿ ਕਿਸਾਨਾਂ ਤੋਂ ਵਸੂਲਿਆ ਜਾਂਦਾ ਸੀ, ਤੇ ਇਹ ਜੋ ਕਿ ਉਪਜ ਦਾ ਦਸ ਪਰਸੈਂਟ ਯਾਨੀ ਕਿ ਇੱਕ ਬਟੇ ਦਸ ਹਿੱਸਾ ਜੋ ਕਿ ਲਿੱਤਾ ਜਾਂਦਾ ਸੀ ਇਸ ਟੈਕਸ ਦੁਆਰਾ। ਨੈਕਸਟ, ਕਿਸ ਸ਼ਹਿਰ ਨੂੰ ਸਿਰਾਜ ਏ ਹਿੰਦ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ? ਆਪਸ਼ਨ ਹੈ ਫਿਰੋਜ਼ਪੁਰ, ਜੌਨਪੁਰ, ਫਿਰੋਜ਼ਾਬਾਦ ਜਾਂ ਫਿਰ ਫਤਿਹਾਬਾਦ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਜੌਨਪੁਰ ਸ਼ਹਿਰ ਨੂੰ ਸਿਰਾਜ ਏ ਹਿੰਦ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤੇ ਇੱਕ ਗੱਲ ਹੋਰ, ਇਹ ਫਿਰੋਜ਼ਪੁਰ, ਜੌਨਪੁਰ, ਫਿਰੋਜ਼ਾਬਾਦ, ਫਤਿਹਾਬਾਦ ਤੇ ਇੱਕ ਹੋਰ ਹੈ ਆਪਣਾ ਹਿਸਾਰ। ਇਹ ਸਾਰੇ ਦੇ ਸਾਰੇ ਸ਼ਹਿਰ ਜਿਹੜੇ ਹੈਗੇ ਨੇ, ਉਹ ਫਿਰੋਜ਼ ਸ਼ਾਹ ਤੁਗਲਕ ਦੁਆਰਾ ਵਸਾਏ ਗਏ ਸਨ। ਨੈਕਸਟ, ਭਾਰਤ ਵਿੱਚ ਸਭ ਤੋਂ ਵੱਧ ਨਹਿਰਾਂ ਦਾ ਨਿਰਮਾਣ ਕਰਵਾਉਣ ਵਾਲਾ ਸ਼ਾਸਕ ਕਿਹੜਾ ਸੀ? ਆਪਸ਼ਨ ਹੈ ਗਿਆਸੁਦੀਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ, ਸਿਕੰਦਰ ਲੋਧੀ ਜਾਂ ਫਿਰ ਇਬਰਾਹਿਮ ਲੋਧੀ। ਤਾਂ ਆਪਣਾ ਇਹਦਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਫਿਰੋਜ਼ ਸ਼ਾਹ ਤੁਗਲਕ ਨੇ ਸਭ ਤੋਂ ਵੱਧ ਨਹਿਰਾਂ ਦਾ ਨਿਰਮਾਣ ਕਰਵਾਇਆ ਸੀ। ਤੇ ਜੇਕਰ ਗੱਲ ਹੋਵੇ ਕਿ ਸਭ ਤੋਂ ਪਹਿਲਾਂ ਨਹਿਰਾਂ ਕਿਹਨੇ ਬਣਵਾਈਆਂ ਜਾਂ ਨਹਿਰਾਂ ਬਣਾਉਣ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ, ਤਾਂ ਆਪਣਾ ਉਹ ਆ ਜਾਊਗਾ ਜੀ ਇਹ ਗਿਆਸੁਦੀਨ ਤੁਗਲਕ ਆ ਜਾਊਗਾ। ਕੌਣ ਆ ਜਾਊਗਾ ਜੀ? ਗਿਆਸੁਦੀਨ ਤੁਗਲਕ ਆ ਜਾਊਗਾ। ਇਹਨੇ ਸਭ ਤੋਂ ਪਹਿਲਾਂ ਨਹਿਰਾਂ ਦਾ ਨਿਰਮਾਣ ਕਰਵਾਇਆ ਸੀ। ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਫਿਰੋਜ਼ ਸ਼ਾਹ ਤੁਗਲਕ। ਨੈਕਸਟ, ਕੁਤੁਬ ਮੀਨਾਰ ਦੀ ਚੌਥੀ ਮੰਜ਼ਿਲ ਦਾ ਨਿਰਮਾਣ ਕਿਸ ਦੁਆਰਾ ਕਰਾਇਆ ਗਿਆ ਸੀ? ਆਪਸ਼ਨ ਹੈ ਕੁਤਬੁਦੀਨ ਐਬਕ, ਫਿਰੋਜ਼ ਸ਼ਾਹ ਤੁਗਲਕ, ਇਲਤੁਤਮਿਸ਼ ਜਾਂ ਫਿਰ ਮੁਹੰਮਦ ਬਿਨ ਤੁਗਲਕ। ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਫਿਰੋਜ਼ ਸ਼ਾਹ ਤੁਗਲਕ ਨੇ ਕੁਤੁਬ ਮੀਨਾਰ ਦੀ ਚੌਥੀ ਮੰਜ਼ਿਲ ਦਾ ਨਿਰਮਾਣ ਕਰਵਾਇਆ ਸੀ ਤੇ ਇਹ ਤੇਰਾਂ ਸੌ ਅਠਾਹਠ ਤੇ ਉਣਹੱਤਰ ਦੇ ਵਿਚਕਾਰ ਇਹ ਕਰਾਇਆ ਗਿਆ ਸੀ। ਓਕੇ, ਨੈਕਸਟ, ਕਿਸ ਸ਼ਾਸਕ ਦੁਆਰਾ ਬ੍ਰਾਹਮਣਾਂ ਤੇ ਵੀ ਜਜ਼ੀਆ ਟੈਕਸ ਲਗਾਇਆ ਗਿਆ ਸੀ? ਫਿਰੋਜ਼ ਸ਼ਾਹ ਤੁਗਲਕ, ਅਕਬਰ, ਜਹਾਂਗੀਰ ਜਾਂ ਫਿਰ ਗਿਆਸੁਦੀਨ ਤੁਗਲਕ। ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਫਿਰੋਜ਼ ਸ਼ਾਹ ਤੁਗਲਕ ਨੇ ਬ੍ਰਾਹਮਣਾਂ ਤੇ ਵੀ ਟੈਕਸ ਲਗਾਇਆ ਸੀ। ਕਿਸ ਸ਼ਾਸਕ ਨੇ ਸਭ ਤੋਂ ਪਹਿਲਾਂ ਚਮੜੇ ਦੇ ਸਿੱਕੇ ਜਾਰੀ ਕੀਤੇ? ਆਪਸ਼ਨ ਹੈ ਫਿਰੋਜ਼ ਸ਼ਾਹ ਤੁਗਲਕ, ਮੁਹੰਮਦ ਬਿਨ ਤੁਗਲਕ, ਗਿਆਸੁਦੀਨ ਤੁਗਲਕ ਜਾਂ ਫਿਰ ਸ਼ੇਰ ਸ਼ਾਹ ਸੂਰੀ। ਆਪਣਾ ਇਹਦਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਬੀ, ਮੁਹੰਮਦ ਬਿਨ ਤੁਗਲਕ ਦੁਆਰਾ ਸਭ ਤੋਂ ਪਹਿਲਾਂ ਚਮੜੇ ਦੇ ਸਿੱਕੇ ਜਾਰੀ ਕੀਤੇ ਗਏ ਸਨ। ਨੈਕਸਟ, ਰਹੀਲਾ ਨਾਮਕ ਪੁਸਤਕ ਕਿਸ ਦੁਆਰਾ ਲਿਖੀ ਗਈ ਸੀ? ਅਬੁਲ ਫਜ਼ਲ, ਮੈਗਸਥਨੀਜ਼, ਇਬਨ ਬਤੂਤਾ ਜਾਂ ਫਿਰ ਬਰਨੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਇਬਨ ਬਤੂਤਾ ਦੁਆਰਾ ਰਹੀਲਾ ਨਾਮਕ ਪੁਸਤਕ ਜੋ ਲਿਖੀ ਗਈ ਸੀ। ਤੇ ਇਹ ਕਿਹਦੇ ਦਰਬਾਰ ਵਿੱਚ ਰਹਿੰਦਾ ਸੀ ਜੀ? ਇਹ ਰਹਿੰਦਾ ਸੀ ਮੁਹੰਮਦ ਬਿਨ ਤੁਗਲਕ ਦੇ ਦਰਬਾਰ ਵਿੱਚ ਰਹਿੰਦਾ ਸੀ। ਤੇ ਇਹ ਕਦੋਂ ਆਇਆ ਸੀ? ਤਾਂ ਤੇਰਾਂ ਸੌ ਤੇਤੀ ਈਸਵੀ ਵਿੱਚ, ਤੇਰਾਂ ਸੌ ਤੇਤੀ ਈਸਵੀ ਵਿੱਚ ਇਹ ਮੋਰੋਕੋ ਅਫਰੀਕਾ ਦਾ ਇੱਕ ਯਾਤਰੀ ਹੈ ਜੋ ਇਹ ਮੁਹੰਮਦ ਬਿਨ ਤੁਗਲਕ ਦੇ ਦਰਬਾਰ ਵਿੱਚ ਦਿੱਲੀ ਪਹੁੰਚਿਆ ਸੀ। ਨੈਕਸਟ, ਮੁਹੰਮਦ ਬਿਨ ਤੁਗਲਕ ਨੇ ਨਾਗਰਕੋਟ ਤੇ ਕਦੋਂ ਹਮਲਾ ਕੀਤਾ? ਆਪਸ਼ਨ ਹੈ ਤੇਰਾਂ ਸੌ ਤੇਤੀ, ਤੇਰਾਂ ਸੌ ਸੈਂਤੀ, ਤੇਰਾਂ ਸੌ ਪੈਂਤੀ ਜਾਂ ਫਿਰ ਤੇਰਾਂ ਸੌ ਅਠੱਤੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਤੇਰਾਂ ਸੌ ਸੈਂਤੀ ਈਸਵੀ ਵਿੱਚ ਮੁਹੰਮਦ ਬਿਨ ਤੁਗਲਕ ਨੇ ਨਾਗਰਕੋਟ ਤੇ ਹਮਲਾ ਕੀਤਾ ਸੀ। ਦੋਸਤੋ, ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਤੁਸੀਂ ਕਹੋਗੇ ਕਿਉਂ? ਕਿਉਂਕਿ ਇਹ ਦੋ ਹਜ਼ਾਰ ਚੌਵੀ ਦੇ ਪੰਜਾਬ ਜੋ ਜੇਲ੍ਹ ਵਾਰਡ ਦਾ ਪੇਪਰ ਹੋਇਆ ਸੀ, ਉਹਦੇ ਵਿੱਚ ਪੁੱਛਿਆ ਗਿਆ ਕੁਐਸਚਨ ਸੀ ਇਹ ਕਿ ਮੁਹੰਮਦ ਬਿਨ ਤੁਗਲਕ ਨੇ ਨਾਗਰਕੋਟ ਤੇ ਕਦੋਂ ਹਮਲਾ ਕੀਤਾ ਸੀ, ਤਾਂ ਤੇਰਾਂ ਸੌ ਸੈਂਤੀ। ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਸੀਂ ਜਾ ਕੇ ਪੀ ਵਾਈ ਕਿਊ ਚੈੱਕ ਕਰ ਸਕਦੇ ਹੋ ਜੇਲ੍ਹ ਵਾਰਡ ਦੇ। ਓਕੇ, ਨੈਕਸਟ, ਮੁਹੰਮਦ ਬਿਨ ਤੁਗਲਕ ਨੂੰ ਪਾਗਲ ਸੁਲਤਾਨ ਕਿਸ ਨੇ ਕਿਹਾ? ਇਸਾਮੀ, ਇਬਨ ਬਤੂਤਾ, ਮੈਗਸਥਨੀਜ ਜਾਂ ਫਿਰ ਐਲਫਿਨਸਟਨ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਡੀ, ਐਲਫਿਨਸਟਨ ਨੇ ਮੁਹੰਮਦ ਬਿਨ ਤੁਗਲਕ ਨੂੰ ਪਾਗਲ ਸੁਲਤਾਨ ਕਿਹਾ ਸੀ ਤੇ ਇਹ ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼ਾਸਕ ਸੀ। ਜਿੰਨੇ ਵੀ ਸ਼ਾਸਕ ਹੋਏ ਨੇ, ਸਾਰਿਆਂ ਵਿੱਚੋਂ ਸਭ ਤੋਂ ਵੱਧ ਪੜ੍ਹਿਆ ਲਿਖਿਆ ਕੌਣ ਸੀ? ਮੁਹੰਮਦ ਬਿਨ ਤੁਗਲਕ। ਤੇ ਇਹਨੂੰ ਕਈ ਭਾਸ਼ਾਵਾਂ ਦਾ ਵੀ ਗਿਆਨ ਸੀ। ਨੈਕਸਟ, ਤੁਗਲਕਨਾਮਾ ਕਿਸ ਦੁਆਰਾ ਲਿਖੀ ਗਈ ਸੀ? ਆਪਸ਼ਨ ਹੈ ਅਬੁਲ ਫਜ਼ਲ, ਅਲਬਰੂਨੀ, ਅਮੀਰ ਖੁਸਰੋ ਜਾਂ ਫਿਰ ਅਬਦੁਰ ਰਹੀਮ ਖਾਨੇ ਖਾਨਾ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਅਮੀਰ ਖੁਸਰੋ ਦੁਆਰਾ ਤੁਗਲਕਨਾਮਾ ਪੁਸਤਕ ਲਿਖੀ ਗਈ ਸੀ। ਤੇ ਇਹ ਕਦੋਂ ਲਿਖੀ ਗਈ ਸੀ? ਤੇਰਾਂ ਸੌ ਵੀਹ ਈਸਵੀ ਨੂੰ ਇਹ ਪੁਸਤਕ ਲਿਖੀ ਗਈ ਸੀ। ਹਾਂਜੀ, ਨੈਕਸਟ, ਤੁਗਲਕਾਬਾਦ ਸ਼ਹਿਰ ਦੇ ਸਥਾਪਨਾ ਕਿਸ ਸ਼ਾਸਕ ਦੁਆਰਾ ਕੀਤੀ ਗਈ? ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ, ਗਿਆਸੁਦੀਨ ਤੁਗਲਕ ਜਾਂ ਫਿਰ ਜੋਨਾ ਖਾਨ ਤੁਗਲਕ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਗਿਆਸੁਦੀਨ ਤੁਗਲਕ ਦੁਆਰਾ ਤੁਗਲਕਾਬਾਦ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ ਤੇ ਇਹਨਾਂ ਨੂੰ ਹੀ ਤੁਗਲਕ ਵੰਸ਼ ਦਾ ਸੰਸਥਾਪਕ ਮੰਨਿਆ ਜਾਂਦਾ ਹੈ ਜਾਂ ਫਿਰ ਹੈਗੇ ਨੇ। ਓਕੇ, ਨੈਕਸਟ, ਨਿਜ਼ਾਮੂਦੀਨ ਔਲੀਆ ਕਿਸ ਦੇ ਦਰਬਾਰ ਵਿੱਚ ਰਹਿੰਦਾ ਸੀ? ਅਕਬਰ, ਗਿਆਸੁਦੀਨ ਤੁਗਲਕ, ਔਰੰਗਜ਼ੇਬ ਜਾਂ ਬਹਾਦਰ ਸ਼ਾਹ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਗਿਆਸੁਦੀਨ ਤੁਗਲਕ ਦੇ ਦਰਬਾਰ ਵਿੱਚ ਰਹਿੰਦਾ ਸੀ। ਤੇ ਇਹਦੀ ਇੱਕ ਲਾਈਨ ਬਹੁਤ ਜ਼ਿਆਦਾ ਮਸ਼ਹੂਰ ਹੈ ਜਾਂ ਫੇਮਸ ਹੈ। ਇਹਨੇ ਕਿਹਾ ਸੀ, ਹਨੂਜ ਦਿੱਲੀ ਦੂਰ ਅਸਤ, ਮਤਲਬ ਜਨਾਬ, ਦਿੱਲੀ ਹਜੇ ਬਹੁਤ ਦੂਰ ਹੈ। ਇਹ ਇਹਨੇ ਕਦੋਂ ਕਿਹਾ ਸੀ? ਜਦੋਂ ਕਿ ਗਿਆਸੁਦੀਨ ਨੇ ਤੋਂ ਕੁਝ ਪੁੱਛਿਆ ਸੀ ਜਾਂ ਫਿਰ ਇਹਨੇ ਕਿਹਾ ਸੀ ਜਦੋਂ ਤੱਕ ਮੈਂ ਆਂਦਾ ਨਹੀਂ ਤਾਂ ਜਿਹੜਾ ਇਹ ਆਪਣਾ ਦਿੱਲੀ ਨਹੀਂ ਪਹੁੰਚਦਾ, ਦਾਨ ਕੀਤੀ ਹੋਈ ਜ਼ਮੀਨ ਦਾ ਹਿਸਾਬ ਕਿਤਾਬ ਆਪਣੇ ਕੋਲ ਰੱਖੇ, ਤਿਆਰ ਰੱਖੇ। ਇਹ ਕਿਹਾ ਸੀ ਗਿਆਸੁਦੀਨ ਤੁਗਲਕ ਨੇ। ਉਸ ਤੋਂ ਬਾਅਦ ਨਿਜ਼ਾਮੁਦੀਨ ਔਲੀਆ ਨੇ ਇਹ ਸ਼ਬਦ ਕਹੇ ਸੀ। ਨੈਕਸਟ, ਜੋਨਾ ਖਾਨ ਕਿਸ ਸ਼ਾਸਕ ਦਾ ਨਾਮ ਸੀ? ਗਿਆਸੁਦੀਨ ਤੁਗਲਕ, ਔਰੰਗਜ਼ੇਬ, ਮੁਹੰਮਦ ਬਿਨ ਤੁਗਲਕ ਜਾਂ ਜਹਾਂਗੀਰ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਮੁਹੰਮਦ ਬਿਨ ਤੁਗਲਕ ਦਾ ਨਾਮ ਸੀ ਜੋਨਾ ਖਾਨ। ਨੈਕਸਟ, ਸਭ ਤੋਂ ਪਹਿਲਾਂ ਨਹਿਰਾਂ ਦਾ ਨਿਰਮਾਣ ਕਿਸ ਨੇ ਕਰਵਾਇਆ? ਆਪਸ਼ਨ ਹੈ ਮੁਬਾਰਕ ਸ਼ਾਹ ਖਿਲਜੀ, ਫਿਰੋਜ਼ ਸ਼ਾਹ ਤੁਗਲਕ, ਅਕਬਰ ਜਾਂ ਫਿਰ ਗਿਆਸੁਦੀਨ ਤੁਗਲਕ। ਤਾਂ ਇੱਥੇ ਪੁੱਛਿਆ ਹੈ ਸਭ ਤੋਂ ਪਹਿਲਾਂ ਨਹਿਰਾਂ ਦਾ ਨਿਰਮਾਣ ਕਿਹਨੇ ਕਰਵਾਇਆ, ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਡੀ, ਗਿਆਸੁਦੀਨ ਤੁਗਲਕ। ਜੇਕਰ ਪੁੱਛਿਆ ਜਾਵੇ ਕਿ ਸਭ ਤੋਂ ਵੱਧ ਨਹਿਰਾਂ ਦਾ ਨਿਰਮਾਣ ਕਿਸ ਨੇ ਕਰਵਾਇਆ, ਤਾਂ ਫਿਰ ਆ ਜਾਊਗਾ ਜੀ ਆਪਣਾ ਫਿਰੋਜ਼ ਸ਼ਾਹ ਤੁਗਲਕ ਆ ਜਾਊਗਾ। ਨੈਕਸਟ, ਕਿਸ ਰਾਜਵੰਸ਼ ਦਾ ਕਾਰਜਕਾਲ ਸਭ ਤੋਂ ਛੋਟਾ ਰਿਹਾ? ਆਪਸ਼ਨ ਹੈ ਆਪਣੇ ਕੋਲੇ ਮੁਗਲ ਵੰਸ਼, ਤੁਗਲਕ ਵੰਸ਼, ਖਿਲਜੀ ਵੰਸ਼ ਜਾਂ ਫਿਰ ਗੁਲਾਮ ਵੰਸ਼। ਤਾਂ ਇਹਦਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ਖਿਲਜੀ ਵੰਸ਼ ਦਾ ਜਿਹੜਾ ਰਾਜਵੰਸ਼, ਖਿਲਜੀ ਵੰਸ਼ ਦਾ ਕਾਰਜਕਾਲ ਹੈ ਜੋ ਉਹ ਸਭ ਤੋਂ ਘੱਟ ਸੀ। ਨੈਕਸਟ, ਅਲਾਉਦੀਨ ਖਿਲਜੀ ਨੇ ਰਾਜਸਥਾਨ ਦੇ ਰਣਥੰਬੌਰ ਤੇ ਕਦੋਂ ਜਿੱਤ ਹਾਸਲ ਕੀਤੀ? ਆਪਸ਼ਨ ਹੈ ਤੇਰਾਂ ਸੌ ਪੰਜ ਈਸਵੀ, ਤੇਰਾਂ ਸੌ ਤਿੰਨ ਈਸਵੀ, ਤੇਰਾਂ ਸੌ ਇੱਕ ਈਸਵੀ ਜਾਂ ਫਿਰ ਬਾਰਾਂ ਸੌ ਨੜਿਨਵੇਂ ਈਸਵੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਤੇਰਾਂ ਸੌ ਇੱਕ ਈਸਵੀ ਵਿੱਚ ਅਲਾਉਦੀਨ ਖਿਲਜੀ ਨੇ ਰਾਜਸਥਾਨ ਦੇ ਰਣਥੰਬੌਰ ਤੇ ਜਿੱਤ ਹਾਸਲ ਕੀਤੀ ਸੀ। ਇਹਦਾ ਜੋ ਪ੍ਰਮੁੱਖ ਸੈਨਾਪਤੀ ਸੀ ਉਹ ਸੀ ਜੀ ਇਹਦਾ ਆਪਣਾ ਮਲਿਕ ਕਫੂਰ। ਅਲਾਉਦੀਨ ਖਿਲਜੀ ਨੇ ਗੁਜਰਾਤ ਤੇ ਕਦੋਂ ਜਿੱਤ ਪ੍ਰਾਪਤ ਕੀਤੀ? ਆਪਸ਼ਨ ਹੈ ਬਾਰਾਂ ਸੌ ਬਾਨਵੇਂ, ਬਾਰਾਂ ਸੌ ਸਤਾਨਵੇਂ, ਬਾਰਾਂ ਸੌ ਪਚਾਨਵੇਂ ਜਾਂ ਫਿਰ ਬਾਰਾਂ ਸੌ ਅਠਾਨਵੇਂ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਡੀ, ਬਾਰਾਂ ਸੌ ਅਠਾਨਵੇਂ ਈਸਵੀ ਵਿੱਚ ਅਲਾਉਦੀਨ ਖਿਲਜੀ ਨੇ ਗੁਜਰਾਤ ਤੇ ਜਿੱਤ ਹਾਸਿਲ ਕੀਤੀ ਸੀ। ਹਾਂਜੀ, ਨੈਕਸਟ, ਮਲਿਕ ਕਫੂਰ ਕਿਸ ਦਾ ਸੈਨਾਪਤੀ ਸੀ ਅਤੇ ਇਸ ਨੂੰ ਕਦੋਂ ਖਰੀਦਿਆ ਗਿਆ ਸੀ? ਆਪਸ਼ਨ ਹੈ ਮੁਹੰਮਦ ਬਿਨ ਤੁਗਲਕ ਤੇਰਾਂ ਸੌ ਸਤਾਈ, ਫਿਰੋਜ਼ ਸ਼ਾਹ ਤੁਗਲਕ ਤੇਰਾਂ ਸੌ ਅਠਵੰਜਾ, ਅਲਾਉਦੀਨ ਖਿਲਜੀ ਬਾਰਾਂ ਸੌ ਨੜਿਨਵੇਂ ਜਾਂ ਜਲਾਲੁਦੀਨ ਖਿਲਜੀ ਬਾਰਾਂ ਸੌ ਚੁਰਾਨਵੇਂ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, ਅਲਾਉਦੀਨ ਖਿਲਜੀ ਨੇ ਬਾਰਾਂ ਸੌ ਨੜਿਨਵੇਂ ਈਸਵੀ ਵਿੱਚ ਮਲਿਕ ਕਫੂਰ ਨੂੰ ਦਿੱਲੀ ਵਿੱਚ ਖਰੀਦਿਆ ਸੀ। ਇਹ ਗੁਜਰਾਤ ਦੀ ਜਿੱਤ ਤੋਂ ਬਾਅਦ ਖਰੀਦੇ ਗਏ ਸਨ। ਤੇ ਇੱਕ ਗੱਲ ਹੋਰ, ਮਲਿਕ ਕਫੂਰ ਨੂੰ ਇੱਕ ਹਜ਼ਾਰ ਦਿਨਾਰੇ ਵਿੱਚ ਖਰੀਦਿਆ ਸੀ। ਕਿੰਨੇ ਵਿੱਚ ਵੀ? ਇੱਕ ਹਜ਼ਾਰ ਦਿਨਾਰ ਵਿੱਚ ਖਰੀਦਿਆ ਸੀ, ਇਸ ਲਈ ਇਸ ਨੂੰ ਇੱਕ ਹਜ਼ਾਰ ਦਿਨਾਰੀ ਵੀ ਕਿਹਾ ਜਾਂਦਾ ਹੈ। ਨੈਕਸਟ, ਕਿਹੜੇ ਸ਼ਾਸਕ ਨੇ ਖਲੀਫਾ ਦੇ ਪਦ ਨੂੰ ਮਾਨਤਾ ਨਹੀਂ ਦਿੱਤੀ ਅਤੇ ਖੁਦ ਨੂੰ ਖਲੀਫਾ ਘੋਸ਼ਿਤ ਕੀਤਾ? ਆਪਸ਼ਨ ਹੈ ਮੁਬਾਰਕ ਸ਼ਾਹ ਖਿਲਜੀ, ਗਿਆਸੁਦੀਨ ਤੁਗਲਕ, ਅਲਾਉਦੀਨ ਖਿਲਜੀ ਜਾਂ ਫਿਰ ਖੁਸਰੋ ਸ਼ਾਹ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਏ, ਮੁਬਾਰਕ ਸ਼ਾਹ ਖਿਲਜੀ ਨੇ ਖਲੀਫਾ ਦੇ ਪਦ ਨੂੰ ਮਾਨਤਾ ਨਹੀਂ ਦਿੱਤੀ ਸੀ ਤੇ ਆਪਣੇ ਆਪ ਨੂੰ ਹੀ ਖਲੀਫਾ ਘੋਸ਼ਿਤ ਕੀਤਾ ਸੀ ਇਹਨੇ। ਨੈਕਸਟ, ਦਾਗ ਅਤੇ ਚਿਹਰੇ ਨਾਮਕ ਦੋ ਪ੍ਰਥਾ ਦੀ ਸ਼ੁਰੂਆਤ ਕਿਸ ਦੁਆਰਾ ਕੀਤੀ ਗਈ? ਫਿਰੋਜ਼ ਸ਼ਾਹ ਤੁਗਲਕ, ਇਬਰਾਹਿਮ ਲੋਧੀ, ਅਲਾਉਦੀਨ ਖਿਲਜੀ ਜਾਂ ਜਲਾਲੁਦੀਨ ਖਿਲਜੀ? ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ਅਲਾਉਦੀਨ ਖਿਲਜੀ ਦੁਆਰਾ ਦਾਗ ਅਤੇ ਚਿਹਰੇ ਨਾਮਕ ਦੋ ਪ੍ਰਥਾ ਦੀ ਸ਼ੁਰੂਆਤ ਕੀਤੀ ਗਈ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕੀਤਾ ਇਹਨੇ, ਜਿਵੇਂ ਬਾਜ਼ਾਰ ਪ੍ਰਣਾਲੀ ਦੀ ਸ਼ੁਰੂਆਤ ਵੀ ਕੀਤੀ ਸੀ, ਜਾਸੂਸੀ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਸੀ, ਹੋਰ ਬਹੁਤ ਸਾਰੀਆਂ ਜਿਹੜੀਆਂ ਪ੍ਰਣਾਲੀਆਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਹਾਂਜੀ, ਨੈਕਸਟ, ਦੂਜਾ ਸਿਕੰਦਰ ਜਾਂ ਫਿਰ ਸਿਕੰਦਰ ਏ ਸਾਨੀ ਕਿਸ ਸ਼ਾਸਕ ਨੂੰ ਕਿਹਾ ਜਾਂਦਾ ਸੀ ਜਾਂ ਜਾਂਦਾ ਹੈ? ਆਪਸ਼ਨ ਹੈ ਜਲਾਲੂਦੀਨ ਖਿਲਜੀ, ਜਹਾਂਗੀਰ, ਅਕਬਰ ਜਾਂ ਔਰੰਗਜ਼ੇਬ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਣਾ ਆਪਸ਼ਨ ਏ, ਅਲਾਉਦੀਨ ਖਿਲਜੀ ਨੂੰ ਦੂਜਾ ਸਿਕੰਦਰ ਜਾਂ ਸਿਕੰਦਰ ਏ ਸਾਨੀ ਕਿਹਾ ਜਾਂਦਾ ਸੀ, ਕਿਉਂਕਿ ਇਸ ਨੇ ਸਿਕੰਦਰ ਵਾਂਗ ਦੁਨੀਆ ਜਿੱਤਣ ਦੀ ਆਪਣੀ ਸੋਚ ਰੱਖੀ ਸੀ ਜਾਂ ਮੁਹਿੰਮ ਚਲਾਈ ਸੀ, ਇਸ ਲਈ ਇਸ ਨੂੰ ਸਿਕੰਦਰ ਏ ਸਾਨੀ ਕਿਹਾ ਜਾਂਦਾ ਸੀ। ਹਾਂਜੀ, ਅੱਗੇ ਚੱਲਦੇ ਹਾਂ। ਦਿੱਲੀ ਵਿੱਚ ਕੁਵਤ ਉਲ ਇਸਲਾਮ ਦੇ ਪ੍ਰਵੇਸ਼ ਦੁਆਰ ਅਲਾਈ ਦਰਵਾਜ਼ੇ ਦਾ ਨਿਰਮਾਣ ਕਿਸ ਦੁਆਰਾ ਕਰਵਾਇਆ ਗਿਆ ਅਤੇ ਕਦੋਂ ਕਰਵਾਇਆ ਗਿਆ? ਆਪਸ਼ਨ ਹੈ ਸਿਕੰਦਰ ਲੋਧੀ, ਗਿਆਸੁਦੀਨ ਬਲਬਨ, ਇਲਤੁਤਮਿਸ਼ ਜਾਂ ਅਲਾਉਦੀਨ ਖਿਲਜੀ। ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਡੀ, ਅਲਾਉਦੀਨ ਖਿਲਜੀ ਦੁਆਰਾ ਅਲਾਈ ਦਰਵਾਜ਼ਾ ਨਿਰਮਾਣ ਕਰਵਾਇਆ ਗਿਆ ਸੀ ਤੇ ਇਹ ਤੇਰਾਂ ਸੌ ਗਿਆਰਾਂ ਈਸਵੀ ਵਿੱਚ ਕਰਵਾਇਆ ਗਿਆ ਸੀ। ਇਹ ਗੱਲ ਆਪਣੇ ਯਾਦ ਰੱਖਣੀ ਹੈ, ਤੇਰਾਂ ਸੌ ਗਿਆਰਾਂ ਈਸਵੀ ਵਿੱਚ ਇਸ ਦਾ ਨਿਰਮਾਣ ਕਰਵਾਇਆ ਗਿਆ ਸੀ। ਹਾਂਜੀ, ਨੈਕਸਟ, ਕੀਮਤ ਨਿਯੰਤਰਣ ਲਈ ਬਾਜ਼ਾਰ ਪ੍ਰਣਾਲੀ ਦੀ ਸ਼ੁਰੂਆਤ ਕਿਸ ਦੁਆਰਾ ਕੀਤੀ ਗਈ? ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ, ਗਿਆਸੁਦੀਨ ਤੁਗਲਕ ਜਾਂ ਅਲਾਉਦੀਨ ਖਿਲਜੀ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਡੀ, ਅਲਾਉਦੀਨ ਖਿਲਜੀ ਦੁਆਰਾ ਹੀ ਬਾਜ਼ਾਰ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ ਸੀ। ਨੈਕਸਟ, ਖਿਲਜੀ ਵੰਸ਼ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ? ਅਲਾਉਦੀਨ ਖਿਲਜੀ, ਬਖਤਿਆਰ ਖਿਲਜੀ, ਜਲਾਲੂਦੀਨ ਖਿਲਜੀ ਜਾਂ ਮੁਬਾਰਕ ਸ਼ਾਹ ਖਿਲਜੀ? ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਜਲਾਲੂਦੀਨ ਖਿਲਜੀ ਦੁਆਰਾ ਖਿਲਜੀ ਵੰਸ਼ ਦੀ ਸਥਾਪਨਾ ਕੀਤੀ ਗਈ ਸੀ। ਕਦੋਂ ਕੀਤੀ ਗਈ ਸੀ ਬਈ ਇਹ? ਬਾਰਾਂ ਸੌ ਨੱਬੇ ਈਸਵੀ ਵਿੱਚ ਦੀ ਸਥਾਪਨਾ ਕੀਤੀ ਗਈ ਸੀ ਤੇ ਇਹਨੇ ਜੋ ਕਿ ਆਪਣਾ ਗੁਲਾਮ ਵੰਸ਼ ਦੇ ਆਖਰੀ ਸ਼ਾਸਕ ਕਿਊਮਰਸ ਨੂੰ ਮਾਰ ਕੇ ਬਾਰਾਂ ਸੌ ਨੱਬੇ ਵਿੱਚ ਖਿਲਜੀ ਵੰਸ਼ ਦੀ ਸਥਾਪਨਾ ਕੀਤੀ ਸੀ। ਨੈਕਸਟ, ਦੀਵਾਨ ਏ ਅਰਜ਼ ਨਾਮਕ ਫੌਜੀ ਵਿਭਾਗ ਦੀ ਸਥਾਪਨਾ ਕਿਸ ਨੇ ਕੀਤੀ? ਸਿਕੰਦਰ ਲੋਧੀ, ਅਲਾਉਦੀਨ ਖਿਲਜੀ, ਗਿਆਸੁਦੀਨ ਬਲਬਨ ਜਾਂ ਫਿਰ ਸ਼ਮਸੁਦੀਨ ਕਿਊਮਰਸ? ਤਾਂ ਇਹਦਾ ਆਪਣਾ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, ਗਿਆਸੁਦੀਨ ਬਲਬਨ ਦੁਆਰਾ ਦੀਵਾਨ ਏ ਅਰਜ਼ ਨਾਮਕ ਫੌਜੀ ਵਿਭਾਗ ਦੀ ਸਥਾਪਨਾ ਕੀਤੀ ਗਈ ਸੀ। ਨੈਕਸਟ, ਭਾਰਤ ਵਿੱਚ ਸਿਜਦਾ ਅਤੇ ਪਾਈਬੋਸ ਪ੍ਰਥਾ ਕਿਸ ਨੇ ਸ਼ੁਰੂ ਕੀਤੀ? ਮਸੂਦ ਸ਼ਾਹ, ਨਸੀਰੁੱਦੀਨ ਮਹਿਮੂਦ, ਗਿਆਸੁਦੀਨ ਬਲਬਨ ਜਾਂ ਰਜ਼ੀਆ ਸੁਲਤਾਨ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਗਿਆਸੁਦੀਨ ਬਲਬਨ ਦੁਆਰਾ ਇਸ ਪ੍ਰਥਾ ਦੀ ਸ਼ੁਰੂਆਤ ਕੀਤੀ ਗਈ ਸੀ। ਤੇ ਸਿਜਦਾ ਦਾ ਮਤਲਬ ਕੀ ਹੈ? ਗੋਡੇ ਟੇਕਣਾ ਅਤੇ ਸਿਰ ਝੁਕਾਉਣਾ। ਤੇ ਪਾਈ ਬੋਸ ਦਾ ਮਤਲਬ ਕੀ ਹੈ? ਪੈਰਾਂ ਨੂੰ ਚੁੰਮਣਾ। ਇਹ ਇੱਕ ਤਰ੍ਹਾਂ ਦੀ ਇਰਾਕੀ ਪ੍ਰਥਾਵਾਂ ਸਨ। ਨੈਕਸਟ, ਤੋਤਾ ਏ ਹਿੰਦ ਕਿਸ ਕਵੀ ਨੂੰ ਕਿਹਾ ਜਾਂਦਾ ਸੀ? ਅਬੁਲ ਫਜ਼ਲ, ਅਲਬਰੂਨੀ, ਅਮੀਰ ਖੁਸਰੋ ਜਾਂ ਤਾਨਸੇਨ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਅਮੀਰ ਖੁਸਰੋ ਨੂੰ ਤੋਤਾ ਏ ਹਿੰਦ ਕਿਹਾ ਜਾਂਦਾ ਸੀ। ਤੇ ਜੇਕਰ ਗੱਲ ਕਰੀਏ ਆਪਾਂ ਅਮੀਰ ਖੁਸਰੋ ਕਿੱਥੋਂ ਦੇ ਰਹਿਣ ਵਾਲੇ ਸਨ, ਤਾਂ ਇਹ ਏਟਾਹ, ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਸਨ। ਤੇ ਇਹਨਾਂ ਦੇ ਗੁਰੂ ਦਾ ਨਾਮ ਕੀ ਸੀ? ਨਿਜ਼ਾਮੁਦੀਨ ਔਲੀਆ ਦੇ ਇਹ ਚੇਲੇ ਸਨ, ਯਾਨੀ ਕਿ ਇਹਨਾਂ ਦੇ ਗੁਰੂ ਨਿਜ਼ਾਮੁਦੀਨ ਔਲੀਆ ਸਨ। ਤੇ ਜੇਕਰ ਗੱਲ ਕਰੀਏ ਕਿ ਅਮੀਰ ਖੁਸਰੋ ਨੇ ਕਿਹਦਾ ਕਿਹਦਾ ਅਵਿਸ਼ਕਾਰ ਕੀਤਾ ਸੀ, ਤਾਂ ਇਸ ਨੇ ਬਈ ਤਬਲਾ, ਸਿਤਾਰ ਅਤੇ ਕਵਾਲੀ ਦਾ ਅਵਿਸ਼ਕਾਰ ਕੀਤਾ ਸੀ। ਠੀਕ ਹੈ ਜੀ। ਨੈਕਸਟ, ਗਿਆਸੁਦੀਨ ਬਲਬਨ ਕਦੋਂ ਗੱਦੀ ਤੇ ਬੈਠਿਆ? ਬਾਰਾਂ ਸੌ ਅਠਾਹਠ, ਬਾਰਾਂ ਸੌ ਛਿਆਹਠ, ਬਾਰਾਂ ਸੌ ਪੈਂਹਠ ਜਾਂ ਬਾਰਾਂ ਸੌ ਤਰੇਹਠ? ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਬਾਰਾਂ ਸੌ ਛਿਆਹਠ ਈਸਵੀ ਵਿੱਚ ਗਿਆਸੁਦੀਨ ਬਲਬਨ ਜੋ ਹੈ ਇਹ ਗੱਦੀ ਤੇ ਬੈਠਿਆ ਸੀ। ਨੈਕਸਟ, ਬਲਬਨ ਨੂੰ ਅਮੀਰ ਏ ਹਾਜਿਬ ਦੀ ਉਪਾਧੀ ਕਿਸਨੇ ਦਿੱਤੀ? ਨਸੀਰੁੱਦੀਨ ਮਹਿਮੂਦ, ਆਰਾਮ ਸ਼ਾਹ, ਇਲਤੁਤਮਿਸ ਜਾਂ ਰਜ਼ੀਆ ਸੁਲਤਾਨ? ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਨਸੀਰੁੱਦੀਨ ਮਹਿਮੂਦ ਨੇ ਬਲਬਨ ਨੂੰ ਅਮੀਰ ਏ ਹਾਜ਼ਿਬ ਦੀ ਉਪਾਧੀ ਦਿੱਤੀ ਸੀ। ਨੈਕਸਟ, ਗੁੰਬਦ ਅਤੇ ਮਕਬਰੇ ਬਣਾਉਣ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਜਹਾਂਗੀਰ, ਅਕਬਰ, ਇਲਤੁਤਮਿਸ ਜਾਂ ਸ਼ਾਹਜਹਾਂ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਸੀ, ਇਲਤੁਤਮਿਸ ਨੂੰ ਗੁੰਬਦ ਅਤੇ ਮਕਬਰੇ ਬਣਾਉਣ ਦਾ ਪਿਤਾਮਾ ਕਿਹਾ ਜਾਂਦਾ ਹੈ। ਨੈਕਸਟ, ਇਲਤੁਤਮਿਸ ਦਾ ਮਕਬਰਾ ਕਿੱਥੇ ਹੈ? ਅਜਮੇਰ, ਦਿੱਲੀ, ਆਗਰਾ ਜਾਂ ਫਿਰ ਲਾਹੌਰ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਦਿੱਲੀ ਵਿੱਚ ਇਲਤੁਤਮਿਸ ਦਾ ਮਕਬਰਾ ਹੈਗਾ ਜੀ। ਨੈਕਸਟ, ਤੁਰਕ ਏ ਚਹਿਲਗਾਨੀ ਦੀ ਸ਼ੁਰੂਆਤ ਕਿਸ ਦੁਆਰਾ ਕੀਤੀ ਗਈ? ਕੁਤਬੁੱਦੀਨ ਐਬਕ, ਮੁਹੰਮਦ ਗੋਰੀ, ਇਲਤੁਤਮਿਸ਼ ਜਾਂ ਫਿਰ ਮੁਹੰਮਦ ਬਿਨ ਕਾਸਿਮ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਇਲਤੁਤਮਿਸ਼ ਦੁਆਰਾ ਤੁਰਕ ਏ ਚਹਿਲਗਾਨੀ ਦੀ ਸ਼ੁਰੂਆਤ ਕੀਤੀ ਗਈ। ਇਹਦੇ ਵਿੱਚ ਚਾਰ ਸਰਦਾਰ ਹੁੰਦੇ ਸਨ। ਨੈਕਸਟ, ਦਿੱਲੀ ਸਲਤਨਤ ਦੀ ਪਹਿਲੀ ਮਹਿਲਾ ਸ਼ਾਸਕ ਕੌਣ ਸੀ? ਬਾਨੋ ਬੇਗਮ, ਰਜ਼ੀਆ ਸੁਲਤਾਨ, ਮਰੀਅਮ ਜਾਂ ਨੂਰਜਹਾਂ? ਤਾਂ ਸਹੀ ਉੱਤਰ ਹੋ ਜਾਊਗਾ ਜੀ ਆਪਣਾ ਆਪਸ਼ਨ ਬੀ, ਰਜ਼ੀਆ ਸੁਲਤਾਨ ਦਿੱਲੀ ਸਲਤਨਤ ਦੀ ਪਹਿਲੀ ਮਹਿਲਾ ਸ਼ਾਸਕ ਸੀ ਤੇ ਇਹ ਬਾਰਾਂ ਸੌ ਛੱਤੀ ਈਸਵੀ ਵਿੱਚ ਗੱਦੀ ਤੇ ਬੈਠੀ ਸੀ। ਹਾਂਜੀ, ਨੈਕਸਟ, ਤਰਾਇਣ ਦਾ ਤੀਸਰਾ ਯੁੱਧ ਕਿਸ ਕਿਸ ਦੇ ਵਿਚਕਾਰ ਹੋਇਆ? ਬਾਬਰ ਅਤੇ ਇਬਰਾਹਿਮ ਲੋਧੀ, ਕੁਤਬੁੱਦੀਨ ਐਬਕ ਤੇ ਅਲਦੋਜ਼, ਇਲਤੁਤਮਿਸ਼ ਅਤੇ ਯਲਦੋਜ਼, ਬਖਤਿਆਰ ਖਿਲਜੀ ਅਤੇ ਪ੍ਰਿਥਵੀ ਰਾਜ ਚੌਹਾਨ। ਤਾਂ ਇਹਨਾਂ ਵਿੱਚ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਸੀ, ਇਲਤੁਤਮਿਸ਼ ਅਤੇ ਯਲਦੋਜ਼ ਦੇ ਵਿਚਕਾਰ ਤਰਾਇਣ ਦਾ ਤੀਸਰਾ ਯੁੱਧ ਹੋਇਆ ਸੀ ਬਈ। ਇਹ ਕਦੋਂ ਹੋਇਆ ਸੀ? ਬਾਰਾਂ ਸੌ ਪੰਦਰਾਂ ਸੋਲਾਂ ਈਸਵੀ ਵਿੱਚ ਇਹ ਯੁੱਧ ਹੋਇਆ ਸੀ। ਤਾਂ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜਰੂਰ ਕਰ ਦੇਣਾ ਜੀ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਆਈਕਨ ਨੂੰ ਜਰੂਰ ਦਬਾ ਦੇਣਾ। ਦੋਸਤੋ, ਇਹਨਾਂ ਵਿੱਚੋਂ ਜਿੰਨੇ ਵੀ ਐਮਸੀਕਿਊ ਸਨ, ਇਹ ਸਾਰੇ ਦੇ ਸਾਰੇ ਇੰਪੋਰਟੈਂਟ ਸਨ। ਤੁਸੀਂ ਆਪ ਦੱਸੋ ਕਿ ਕੋਈ ਵੀ ਇਹੋ ਜਿਹਾ ਕੁਐਸਚਨ ਹੋਵੇ ਜੋ ਕਿ ਪੇਪਰ ਵਿੱਚ ਨਾ ਆਉਣ ਵਾਲਾ ਹੋਵੇ। ਸਾਰੇ ਦੇ ਸਾਰੇ ਕੁਐਸਚਨ ਇੰਪੋਰਟੈਂਟ ਨੇ। ਇਸ ਤੋਂ ਪਹਿਲਾਂ ਵੀ ਆਪਣੀ ਇੱਕ ਹੋਰ ਕਲਾਸ ਲੱਗ ਚੁੱਕੀ ਹੈ ਤੇ ਹੋਰ ਵੀ ਆਪਾਂ ਇਹਦੇ ਹੋਰ ਪਾਰਟ ਲੈ ਕੇ ਆਵਾਂਗੇ, ਜਿਸ ਨਾਲ ਕੀ ਹੈ ਜਿਹੜਾ ਆਪਣਾ ਮੱਧਕਾਲੀਨ ਭਾਰਤੀ ਇਤਿਹਾਸ ਹੈ ਉਹ ਪੂਰਾ ਕੰਪਲੀਟ ਕਰਾਂਗੇ ਆਪਾਂ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।